ਇਸ ਦੇ ਰੁਕਣ ਦੇ ਵਿੱਚ ਇੱਕ 1982 ਦੀ ਜੱਜਮੈਂਟ ਹੈ। ਤਾਂ ਅਸੀਂ ਜਦੋਂ ਇਸ ਨੂੰ ਲੀਗਲੀ ਦੇਖ ਰਹੇ ਹਾਂ, ਤਾਂ ਆਪਾਂ ਇਹ ਲੀਗਲੀ ਦੇਖੀਏ ਵੀ ਕਿਉਂ ਤੇ ਕਿਵੇਂ ਇਹ ਰੁਕਿਆ। ਮੈਂ ਤੁਹਾਨੂੰ ਦੱਸਿਆ ਸੀ ਵੀ ਸਜ਼ਾ ਸੈਸ਼ਨ ਕੋਰਟ ਨੇ 2007 ਵਿੱਚ ਕੀ ਕੀਤੀ ਸੀ?
ਦੋ ਬੰਦਿਆਂ ਨੂੰ ਫਾਂਸੀ।
ਦੋ ਬੰਦਿਆਂ ਨੂੰ ਫਾਂਸੀ। ਇੰਪੋਰਟੈਂਟ ਹੈ, ਦੋ ਕੋ ਅਕਿਊਜ਼ਡ ਨੂੰ ਇੱਕ ਕਾਮਨ ਜੱਜਮੈਂਟ ਰਾਹੀਂ ਫਾਂਸੀ ਦੀ ਸਜ਼ਾ ਦਿੱਤੀ ਗਈ। Jagtar Singh Hawara ਤੇ Balwant Singh Rajoana, ਦੋਵਾਂ ਨੂੰ ਕਾਮਨ ਜੱਜਮੈਂਟ ਰਾਹੀਂ, ਇੱਕੋ FIR ਵਿੱਚ ਕਾਮਨ ਜੱਜਮੈਂਟ ਰਾਹੀਂ ਕੈਦ ਕੀਤੀ ਗਈ ਫਾਂਸੀ ਦੀ। ਇੱਕ ਦੀ ਕਮਿਊਟ ਕਰ ਦਿੱਤੀ ਹੈ। ਹੁਣ ਆਹ ਜੱਜਮੈਂਟ ਪਲੇ ਚ ਆਊਗੀ, ਜਿਹੜੀ ਮੈਂ ਹੁਣ ਤੁਹਾਨੂੰ ਜੱਜਮੈਂਟ ਦੱਸੂਗਾ।
ਜਿਹੜੀ ਤੁਸੀਂ 81 ਵਾਲੀ ਗੱਲ ਕਰਦੇ ਹੋ।
82 ਦੀ ਜੱਜਮੈਂਟ ਹੈ, ਪਰ ਇਹ 1976 ਤੋਂ ਲੈ ਕੇ ਤੇ 1982 ਤੱਕ ਇਹ ਸਾਰਾ ਪੀਰੀਅਡ ਹੈ। ਇਸ ਪੀਰੀਅਡ ਵਿੱਚ ਕੀ ਹੋਇਆ, ਮੈਂ ਤੁਹਾਨੂੰ ਦੱਸਦਾ। ਪੀਲੀਭੀਤ ਏਰੀਏ ਵਿੱਚ, ਉੱਤਰ ਪ੍ਰਦੇਸ਼ 'ਚ, ਉਸ ਵੇਲੇ ਉੱਤਰ ਪ੍ਰਦੇਸ਼ ਪੀਲੀਭੀਤ 'ਚ ਟ੍ਰਿਪਲ ਮਰਡਰ ਹੁੰਦਾ।
ਉਸ ਵੇਲੇ ਉੱਤਰ ਪ੍ਰਦੇਸ਼। ਤਿੰਨ ਬੰਦਿਆਂ ਦਾ ਕਤਲ ਹੁੰਦਾ।
ਤਿੰਨ ਬੰਦੇ ਮਰਡਰ ਹੁੰਦੇ ਆ। ਉਹ ਵੀ ਪੰਜਾਬੀ ਬੰਦੇ ਸੀ, ਸਿੱਖ ਬੰਦੇ ਸੀ, ਤੇ ਉਹਨਾਂ ਦਾ ਮਰਡਰ ਕਰਦੇ ਚਾਰ।
ਮਰਨ ਵਾਲੇ ਵੀ, ਮਾਰਨ ਵਾਲੇ ਵੀ।
ਮਰਨ ਵਾਲੇ ਵੀ, ਮਾਰਨ ਵਾਲੇ ਵੀ।
ਅੱਛਾ ਜੀ।
ਤੇ ਚਾਰ ਬੰਦੇ ਉਹਨਾਂ ਦਾ ਮਰਡਰ ਕਰ ਦਿੰਦੇ ਆ। ਤਿੰਨ ਅਰੈਸਟ ਹੋ ਜਾਂਦੇ ਆ ਤੇ ਇੱਕ ਬੰਦਾ ਜਿਸ ਦਾ ਨਾਮ ਮਹਿੰਦਰ ਸਿੰਘ ਸੀ, ਉਹ ਜੋ ਮੈਂ ਤੁਹਾਨੂੰ ਦੱਸ ਰਿਹਾ ਉਹ
As per record, judicial record
as per record, as per judicial record of the Honourable Supreme Court of India.
ਜੀ।
ਜੋ ਮੈਂ ਕਹਿ ਰਿਹਾ ਉਹ ਆ, ਤੇ ਕਿਸੇ ਨੇ ਜੱਜਮੈਂਟ ਪੜ੍ਹਨੀ ਹੋਵੇ ਤਾਂ Harbans Singh versus State of UP and others, decided on 12 February 1982 ਤੇ ਇਸ ਦਾ ਨੰਬਰ ਹੈਗਾ 1982 AIR 849 1982, ਇਹ ਦਾ ਨੰਬਰ ਹੈ। ਫੁੱਲ ਬੈਂਚ ਦਾ ਫੈਸਲਾ ਹੈ ਓਕੇ, ਜੋ ਮੈਂ ਦੱਸ ਰਿਹਾ ਇਸੇ ਰਿਕਾਰਡ ਤੋਂ ਦੱਸ ਰਿਹਾ, ਜੁਡੀਸ਼ੀਅਲ ਲਾਅ ਤੋਂ।
ਜੀ। ਹਾਂ, ਆਪਾਂ ਉੱਥੇ ਇੱਕ ਬੰਦਾ ਐਨਕਾਊਂਟਰ 'ਚ ਮਾਰਿਆ ਜਾਂਦਾ।
ਇੱਕ ਬੰਦਾ ਜਿਸ ਦਾ ਨਾਮ ਮਹਿੰਦਰ ਸਿੰਘ ਸੀ, ਉਹ ਬਾਹਰ ਸੀ, ਅਰੈਸਟ ਨਹੀਂ ਸੀ ਹੋਇਆ, ਪੁਲਿਸ ਐਨਕਾਊਂਟਰ ਚੋਂ ਮਾਰਿਆ ਜਾਂਦਾ। ਪਿੱਛੇ ਹੁਣ ਤਿੰਨ ਬੰਦੇ ਰਹਿ ਗਏ। ਤਿੰਨ ਰਹਿ ਗਏ ਜਿਹੜੇ, ਉਹਨਾਂ ਨੂੰ ਪੀਲੀਭੀਤ ਕੋਰਟ ਵਿੱਚ ਕੇਸ ਚੱਲਿਆ ਤੇ ਤਿੰਨਾਂ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋ ਗਈ।
ਕਿਹੜੇ ਕਿਹੜੇ ਸੀ ਇਹ ਬੰਦੇ?
ਇੱਕ ਦਾ ਨਾਂ ਸੀ ਕਸ਼ਮੀਰ ਸਿੰਘ, ਇੱਕ ਦਾ ਨਾਂ ਸੀ ਜੀਤਾ ਸਿੰਘ, ਇੱਕ ਦਾ ਨਾਂ ਸੀ ਹਰਬੰਸ ਸਿੰਘ। ਹਰਬੰਸ ਸਿੰਘ ਹਜੇ ਵੀ ਜਿਉਂਦਾ ਹੈ, ਤਾਂ ਮੇਰੀ ਗੱਲ ਵੀ ਹੋਈ ਹੈ, ਮੈਂ ਤੁਹਾਨੂੰ ਅੱਡ ਅੱਡ ਦੱਸੂਗਾ। ਇਹ ਕਸ਼ਮੀਰ ਸਿੰਘ, ਹਰਬੰਸ ਸਿੰਘ ਤੇ ਜੀਤਾ ਸਿੰਘ, ਇਹ ਤਿੰਨ ਬੰਦਿਆਂ ਨੂੰ ਕਾਮਨ ਜੱਜਮੈਂਟ ਰਾਹੀਂ ਇੱਕੋ ਰੋਲ, ਇੱਕੋ ਗੱਲਬਾਤ ਹੋਣ ਕਰਕੇ ਮਾਨਯੋਗ ਸੈਸ਼ਨ ਜੱਜ ਪੀਲੀਭੀਤ ਨੇ ਫਾਂਸੀ ਦੀ ਸਜ਼ਾ ਸੁਣਾਈ। ਓਕੇ, ਇਹ high court, UP high court ਚ ਗਏ, ਉੱਥੋਂ ਸਜ਼ਾ ਰਹਿ ਗਈ ਤਿੰਨਾਂ ਨੂੰ, ਬਰਕਰਾਰ ਰਹਿ ਗਈ, ਭਾਵ ਕੀ ਫਾਂਸੀ ਰਹਿ ਗਈ ਇਹਨਾਂ ਨੂੰ।
ਬਰਕਰਾਰ ਰਹਿ ਗਈ।
ਇਹ ਆਪਦੀਆਂ ਆਪਦੀਆਂ ਸਜ਼ਾ ਦੇ ਖਿਲਾਫ ਅੱਡੋ ਅੱਡ ਸਮਿਆਂ ਤੇ ਸੁਪਰੀਮ ਕੋਰਟ 'ਚ ਇਹਨਾਂ ਨੇ ਪਟੀਸ਼ਨਾਂ ਪਾਈਆਂ, ਤਾਂ ਕਸ਼ਮੀਰਾ ਸਿੰਘ ਦੀ ਇੱਕ ਬੈਂਚ ਨੇ ਕਮਿਊਟ ਕਰਤੀ। ਭਾਵ ਕੀ ਕਮਿਊਟ ਦਾ ਭਾਵ ਹੈ ਫਾਂਸੀ ਤੋਂ ਤੋੜ ਕੇ ਉਮਰ ਕੈਦ 'ਚ ਕਨਵਰਟ ਕਰਤੀ।
ਤਬਦੀਲ ਕਰਤੀ ਉਮਰ ਕੈਦ 'ਚ, ਜਿਹਨੂੰ ਕਹਿੰਦੇ ਫਾਂਸੀ ਤੋੜਤੀ।
ਹਾਂ, ਫਾਂਸੀ ਤੋੜਤੀ, ਪੰਜਾਬੀ ਭਾਸ਼ਾ 'ਚ ਆਪਾਂ ਇਹ ਕਹਿ ਲਈਏ ਤੁਹਾਡੇ ਸਰੋਤਿਆਂ ਲਈ, ਫਾਂਸੀ ਤੋੜਤੀ ਤੇ ਉਮਰ ਕੈਦ ਕਰਤੀ ਕਸ਼ਮੀਰਾ ਸਿੰਘ ਦੀ।
ਹਾਂ, ਫਾਂਸੀ ਤੋੜ ਦਿੱਤੀ। ਬਾਕੀ ਰਹਿ ਗਏ ਹਰਬੰਸ ਸਿੰਘ ਤੇ ਜੀਤਾ ਸਿੰਘ।
ਹਾਂ, ਉਹਨਾਂ ਨੇ ਵੀ ਆਪਦੀਆਂ ਪਟੀਸ਼ਨਾਂ ਪਾਤੀਆਂ, ਉਹਨਾਂ ਦੀ ਫਾਂਸੀ ਰਹਿ ਗਈ, ਉਹਨਾਂ ਦੀ ਤੋੜੀ ਨਹੀਂ, ਕਮਿਊਟ ਨਹੀਂ ਕੀਤੀ।
ਅੱਛਾ, ਸੇਮ ਕਤਲ case, same judgement,
Same FIR, same ਬੰਦੇ, ਕਾਮਨ ਜੱਜਮੈਂਟ, ਤਿੰਨਾਂ ਨੂੰ ਲੋਅਰ ਕੋਰਟ ਨੇ ਫਾਂਸੀ ਦੀ ਸਜ਼ਾ ਦੇਤੀ। ਜੇ ਲੋਅਰ ਕੋਰਟ ਜਿਹੜਾ ਐਡੀਸ਼ਨਲ ਸੈਸ਼ਨ ਜੱਜ ਹੈ ਜਾਂ ਸੈਸ਼ਨ ਜੱਜ ਹੈ, ਜੇ ਕਿਸੇ ਇੱਕ ਨੂੰ ਉਸੇ ਸਟੇਜ ਤੇ ਪਹਿਲੇ ਫੈਸਲੇ ਤੇ ਕਹਿ ਦੇ ਵੀ ਨਹੀਂ, ਐਸ ਨੂੰ ਮੈਂ ਲਾਈਫ ਦਿੰਨਾ, ਐਸ ਨੂੰ ਮੈਂ ਉਮਰ ਕੈਦ ਉਹ ਫਾਂਸੀ ਦਿੰਨਾ, ਉਹ ਗ੍ਰੈਵਿਟੀ ਆਫ ਆਫੈਂਸ ਉੱਥੇ ਦੇਖਿਆ ਜਾਣਾ ਹੈ।
ਉਹ ਗ੍ਰੈਵਿਟੀ ਆਫ ਆਫੈਂਸ ਦੇਖਦਾ ਹੈ
ਠੀਕ ਹੈ ਜੀ, ਓਕੇ। ਹੁਣ ਸੁਪਰੀਮ ਕੋਰਟ ਆਫ, ਮਾਨਯੋਗ supreme court of India ਨੇ ਕਸ਼ਮੀਰਾ ਸਿੰਘ ਦੀ ਕਮਿਊਟ ਕਰਤੀ, ਭਾਵ ਕੀ ਤੋੜਤੀ। ਹਰਬੰਸ ਸਿੰਘ ਵੀ ਜਾਂਦਾ ਰਿਹਾ, ਜੀਤਾ ਸਿੰਘ ਵੀ ਜਾਂਦਾ ਰਿਹਾ, ਉਹਨਾਂ ਨੇ ਬਹਾਲ ਰਹਿਣ ਦਿੱਤੀ।
ਵੀ ਇਹਨਾਂ ਨੂੰ ਲਾ ਦੋ ਫਾਹੇ।
ਹਾਂ, ਇਹਨਾਂ ਨੂੰ ਫਾਹੇ ਲਾ ਦਿਓ। ਉਹ ਕੀ ਹੋਇਆ, ਪ੍ਰੈਜ਼ੀਡੈਂਟ ਆਫ ਇੰਡੀਆ ਕੋਲ, ਮਾਨਯੋਗ ਰਾਸ਼ਟਰਪਤੀ ਜੀ ਕੋਲ ਜਾਂਦੇ ਰਹੇ ਅਪੀਲ 'ਚ, ਉਹ ਰਾਸ਼ਟਰਪਤੀ ਜੀ ਨੇ ਵੀ ਰਿਜੈਕਟ ਕਰਤੀ। ਤਕਰੀਬਨ ਤਕਰੀਬਨ ਸਾਰੇ ਰਸਤੇ ਬੰਦ ਹੋ ਗਏ। ਮਰਸੀ ਮੁਰਸੀ ਕਰ ਲਈ, ਪਰ ਇੱਕ ਵਾਰ ਫਿਰ ਵੀ ਕਰ ਸਕਦੇ ਆ। ਹੁਣ ਹੋਇਆ ਕੀ, ਇਹ ਜਿਹੜਾ ਪ੍ਰੈਜ਼ੀਡੈਂਟ ਆਫ ਇੰਡੀਆ ਨੇ, ਮਾਨਯੋਗ ਰਾਸ਼ਟਰਪਤੀ ਜੀ ਨੇ ਇਹ 22 ਅਗਸਤ 1981, ਡੇਟ ਦੇਖਿਓ, 22 ਅਗਸਤ 1981 ਨੂੰ ਮਾਨਯੋਗ ਰਾਸ਼ਟਰਪਤੀ ਜੀ ਜੋ ਵੀ ਸੀ, ਉਹਨਾਂ ਨੇ ਆਪ ਦੀ Article 72 of the Constitution of India power vested commute ਕਰ ਸਕਦੇ ਹੈ, ਕਮਿਊਟ ਕਰਤੀ, ਨਹੀਂ ਬਹਾਲ ਕਰਤੀ, ਰਹਿਣ ਦਿੱਤੀ। ਕਹਿੰਦੇ ਫਾਂਸੀ ਲਾਓ, ਤਰਸ ਨਹੀਂ ਕੀਤਾ, ਲਾਓ ਹੋ ਗਿਆ,
ਹਰਬੰਸ ਸਿੰਘ ਤੇ ਜੀਤਾ ਸਿੰਘ ਨੂੰ ਆਰਡਰ ਹੋਵੇ ਫਾਂਸੀ ਲਾ ਦੋ।
ਲਾਓ। ਤਾਂ ਉਹ ਜੀਤ ਜਿਹੜਾ ਹਰਬੰਸ ਸਿੰਘ ਸੀ, ਉਹ ਤੇਜ਼ ਤਰਾਰ ਸੀ, ਉਹਦੀ ਪੈਰਵੀ ਵਾਲੇ ਵੀ ਤਕੜੇ ਸੀ। ਉਹਨਾਂ ਨੇ ਕਿਤੇ ਪਹਿਲੇ ਹੀ ਤਿਆਰੀ ਤਿਊਰੀ ਕਰੀ ਰੱਖੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ, ਹਰਬੰਸ ਸਿੰਘ ਨਾਲ ਮੇਰੀ ਗੱਲ ਵੀ ਹੋਈ, ਮੈਂ ਉਹਨੂੰ ਪੁੱਛਿਆ ਵੀ ਕਿਵੇਂ ਤੂੰ ਕਿਵੇਂ ਬਚ ਗਿਆ ਤੇ ਜੀਤਾ ਕਿਵੇਂ ਲੱਗ ਗਿਆ? ਤਾਂ ਉਹ ਕਹਿੰਦੇ ਜੀ ਮੇਰੇ ਜਿਹੜੇ ਪੈਰਵੀ ਵਾਲੇ ਸੀ ਨਾ, ਉਹ ਬੜੇ ਤੇਜ਼ ਸੀ ਜਾਖੜ ਸਾਹਿਬ, ਉਹਨਾਂ ਨੇ ਨਾਲ ਦੀ ਨਾਲ ਹੀ ਕਾਰਵਾਈ ਕਰਤੀ। ਹੁਣ ਦੇਖੋ ਸਮਾਂ ਦੇਖੋ, ਜੇ ਕਿਸੇ ਦੀ ਘਟੀ ਹੈ ਜਾਂ ਵਧੀ ਹੈ, ਉਹ ਸਮਾਂ ਦੇਖੋ।
22 ਅਗਸਤ 1981 ਨੂੰ ਮਾਨਯੋਗ ਮਹਾਮਹਿਮ ਰਾਸ਼ਟਰਪਤੀ ਭਾਰਤ ਦੇ ਮਰਸੀ ਪਟੀਸ਼ਨਾਂ ਦੋਵਾਂ ਦੀ ਰਿਜੈਕਟ ਕਰਦੇ, ਹਰਬੰਸ ਦੀ ਤੇ ਜੀਤੇ ਦੀ। ਉਹ ਰਿਜੈਕਟ ਹੋਣ ਸਾਰ ਸਾਰੇ ਡਾਕੂਮੈਂਟ ਤਿਆਰ ਸੀ, ਹਰਬੰਸ ਦਾ ਵਕੀਲ ਫੇਰ SLP ਪਾ ਦਿੰਦਾ, ਪਟੀਸ਼ਨ ਪਾ ਦਿੰਦਾ ਮਾਨਯੋਗ supreme court of India 'ਚ। ਤੇ ਜਦੋਂ ਉਹਨੂੰ ਸੁਣਵਾਈ ਹੁੰਦੀ ਹੈ, ਉਦੋਂ ਨੂੰ 6 ਅਕਤੂਬਰ 1981 ਆ ਜਾਂਦੀ ਹੈ। 6 ਅਕਤੂਬਰ 1981 ਨੂੰ ਸੈਸ਼ਨ ਜੱਜ ਪੀਲੀਭੀਤ ਹਰਬੰਸ ਤੇ ਜੀਤੇ ਦੇ ਆਰਡਰ ਕੱਢ ਦਿੰਦਾ ਹੈ ਡੈਥ ਵਾਰੰਟ ਦੇ, ਤੇ ਸੁਪਰਡੈਂਟ ਉਹਨਾਂ ਨੂੰ ਦੱਸ ਦਿੰਦਾ ਜੀ ਵੀ ਪਟੀਸ਼ਨ ਜੀਤੇ ਦੀ ਪਾਈ, ਹਰਬੰਸ ਸਿੰਘ ਦੀ ਪਾਈ ਵੀ ਹੈ, ਤੇ ਜੀਤਾ ਸਿੰਘ ਨੂੰ ਕਹਿੰਦੇ ਆ ਜਾ ਬਈ। ਜੀਤਾ ਸਿੰਘ ਨੂੰ ਫਾਂਸੀ ਲਾ ਦਿੰਦੇ ਆ।
ਅੱਛਾ, ਜੀਤਾ ਸਿੰਘ ਫਾਹੇ ਟੰਗਦਾ।
ਹਾਂ, ਜੀਤਾ ਸਿੰਘ ਨੂੰ ਫਾਂਸੀ ਲਾਤੀ, ਟੰਗਤਾ 6 ਅਕਤੂਬਰ 1981।
ਅੱਛਾ,
6 ਅਕਤੂਬਰ ਤੇ ਉਧਰੋਂ 22 ਅਗਸਤ, ਸਿਰਫ ਡੇਢ ਮਹੀਨੇ ਦਾ ਸਮਾਂ ਮਿਲਿਆ,
ਡੇਢ ਮਹੀਨੇ ਦੇ ਵਿੱਚ ਵਿੱਚ ਚੱਕਦਾ।
ਚੱਕਤਾ। ਜੀਤਾ ਸਿੰਘ ਨੇ ਹਜੇ ਐਂ ਚ ਹੋ ਸਕਦਾ ਐਂ ਝੱਕਦਾ ਵੀ ਹਰਬੰਸ ਦੀ ਪਟੀਸ਼ਨ ਦਾ ਦੇਖ ਲੈਂਦੇ ਆ, ਫੇਰ ਮੈਂ ਪਾਉਂਗਾ। ਇਹੋ ਜੀ 100 ਕੁੰਡੀਆਂ ਕੈਦੀ ਵੀ ਕੱਢਦੇ ਐ, ਬੜਾ ਕੈਦੀਆਂ ਨੂੰ ਇੱਕ ਦੂਜੇ ਤੋਂ ਪੁੱਛਦੇ, ਤੂੰ ਐਂ ਕਰ ਲੈ, ਤੂੰ ਐਂ ਕਰ ਲੈ, ਬਹੁਤ ਕੁਝ ਚੱਲਦਾ। ਤਾਂ ਹੋ ਸਕਦਾ ਉਹ ਇਹੋ ਜੀ ਕੁਛ 'ਚ ਰਹਿ ਗਿਆ ਹੋਵੇ, ਪਰ ਸੁਪਰਡੈਂਟ ਪੀਲੀਭੀਤ ਜੇਲ੍ਹ ਨੇ ਆਰਡਰ ਪੜ੍ਹੇ, ਹਰਬੰਸ ਸਿੰਘ ਦੀ ਮਾਨਯੋਗ ਸੁਪਰੀਮ ਕੋਰਟ ਨੇ ਸਟੇ ਕੀਤੀ ਵੀ ਹੈ। ਜੀਤਾ ਸਿੰਘ ਕਹਿੰਦਾ ਤੇਰੀ ਤਾਂ ਸਟੇ ਹੈ ਨਹੀਂ,
ਬਲੈਕ ਵਾਰੰਟ ਐਗਜ਼ੀਕਿਊਟ ਕਰ।
ਐਗਜ਼ੀਕਿਊਟ ਕਰਤਾ, ਜੀਤਾ ਸਿੰਘ ਨੂੰ ਲਟਕਾਤਾ, ਜੀਤਾ ਸਿੰਘ ਮਰ ਗਿਆ ਵਿਚਾਰਾ, ਸਵਰਗਾਂ 'ਚ ਪਹੁੰਚ ਗਿਆ।
ਅੱਛਾ,
ਠੀਕ ਹੈ, ਹਰਬੰਸ ਸਿੰਘ ਬਚ ਗਿਆ। ਉਹ ਜਦੋਂ ਹਰਬੰਸ ਸਿੰਘ ਦੀ ਬਾਅਦ ਚ ਤਰੀਕਾਂ ਪਈਆਂ, ਤਾਂ ਉਹ ਜਦੋਂ ਬਹਿਸ ਹੁੰਦੀ ਉੱਥੇ, ਤਾਂ ਉਹ ਵਕੀਲ ਨੇ ਕਹਿਤਾ, ਇਹਦੇ ਵਿੱਚ ਲਿਖਿਆ ਹੋਇਆ, ਵਕੀਲ ਨੇ ਧਿਆਨ ਚ ਲਿਆਤਾ ਵੀ ਜੀ ਮੇਰੇ ਕਲਾਇੰਟ ਨੂੰ, ਪਟੀਸ਼ਨਰ ਨੂੰ ਬੈਨੀਫਿਟ ਦਿੱਤਾ ਜਾਵੇ ਕਸ਼ਮੀਰਾ ਸਿੰਘ ਦੀ ਕਮਿਊਟੇਸ਼ਨ ਦਾ, ਜੋ ਕਸ਼ਮੀਰਾ ਸਿੰਘ ਦੀ ਕਮਿਊਟੇਸ਼ਨ ਹੋਈ ਹੈ, ਡੈਥ ਮੌਤ ਦੀ ਸਜ਼ਾ ਤੋੜੀ ਹੈ, ਉਹਦਾ ਬੈਨੀਫਿਟ ਮੇਰੇ ਕਲਾਇੰਟ ਹਰਬੰਸ ਸਿੰਘ ਨੂੰ ਵੀ ਦਿੱਤਾ ਜਾਵੇ।
ਜੋ ਕਸ਼ਮੀਰਾ ਸਿੰਘ ਨੂੰ ਦਿੱਤਾ ਹੈ,
ਤੇ ਉੱਥੇ ਹੀ ਪਤਾ ਲੱਗਿਆ, ਕਹਿੰਦੇ ਜੀ ਜੀਤਾ ਸਿੰਘ, ਕਹਿੰਦੇ ਉਹ ਤਾਂ ਜੀ ਚਾੜਤਾ।
ਚਾੜਤਾ ਗੱਡੀ।
ਉਹ ਫੇਰ ਮਾਨਯੋਗ ਸੁਪਰੀਮ ਕੋਰਟ ਨੇ ਆ ਜੱਜਮੈਂਟ ਦੱਸੀ ਹੈ। ਇਸ ਜੱਜਮੈਂਟ ਤੇ ਬਹੁਤ ਸਾਰੇ ਇੰਪੋਰਟੈਂਟ ਪਹਿਲੂ ਹੈ ਜਿਹੜੇ ਆਪਾਂ ਡਿਸਕਸ ਕਰਾਂਗੇ।
ਜੀ, ਡਿਸਕਸ ਕਰੋ
ਪਹਿਲਾਂ ਮੈਂ ਤੁਹਾਨੂੰ ਸਾਰੀ ਹਿਸਟਰੀ ਦੱਸਤੀ ਆ, ਜੋ ਮੈਂ ਤੁਹਾਨੂੰ ਬਰੀਫ ਦੱਸਿਆ ਇਹ ਦੱਸਤਾ।
ਜੀ। ਹਾਂਜੀ, ਹਾਂ,
ਉਸ ਤੋਂ ਮਗਰੋਂ Jeeta Singh did not file the review petition or writ petition in this court and was executed on 6 October 1981। ਕਹਿੰਦੇ ਜੀ ਜੀਤਾ ਸਿੰਘ ਨੂੰ ਤਾਂ ਕਰਤਾ। The other person, Kashmira Singh, succeeded in having the death sentence commuted into life imprisonment.
ਉਹਦੀ ਫਾਂਸੀ ਤੋੜ ਦਿੱਤੀ ਗਈ ਸੀ।
ਉਹਦੀ ਪਹਿਲਾਂ ਹੀ ਤੋੜ ਦਿੱਤੀ ਗਈ ਸੀ। ਹੁਣ ਫਿਰ ਤੀਜਾ ਕੌਣ ਹੈ? The petitioner was to be executed on the same day ਪਟੀਸ਼ਨਰ ਹੈ ਜਿਹੜਾ, ਉਸੇ ਦਿਨ ਇਸ ਨੂੰ ਵੀ ਫਾਂਸੀ ਲੱਗਣੀ ਸੀ।
ਹਰਬੰਸ ਸਿੰਘ ਨੂੰ।
ਹਰਬੰਸ ਸਿੰਘ ਨੂੰ, ਜਿਸ ਦਿਨ ਜੀਤਾ ਸਿੰਘ ਨੂੰ ਫਾਂਸੀ ਲੱਗੀ। ਜਿਸ ਦਿਨ ਜੀਤਾ ਸਿੰਘ ਨੂੰ ਫਾਂਸੀ ਲੱਗਦੀ ਹੈ, ਮਾਨਯੋਗ ਸੁਪਰੀਮ ਕੋਰਟ ਕਹਿ ਰਹੇ ਹੈ, ਜਿਸ ਦਿਨ ਜੀਤਾ ਸਿੰਘ ਨੂੰ ਫਾਂਸੀ ਲੱਗਦੀ, ਉਸੇ ਦਿਨ ਹਰਬੰਸ ਸਿੰਘ ਨੂੰ ਵੀ ਲੱਗਦੀ। ਬਟ ਫੋਰਚੂਨੇਟਲੀ, ਬਟ ਕਿਸਮਤ ਨਾਲ, he filed a writ petition, ਉਸ ਨੇ ਰਿਟ ਪਟੀਸ਼ਨ ਫਾਈਲ ਕਰਤੀ, on which we passed stay order of his death.
ਅਸੀਂ ਸਟੇ ਕਰਤੀ।
ਅਸੀਂ ਸਟੇ ਕਰ ਰਹੇ ਹਾਂ। ਠੀਕ ਹੈ ਜੀ। ਹੁਣ as we have earlier stated earlier, the petitioner and the two other co-accused, petitioner Harbans Singh ਤੇ ਦੂਜੇ ਦੋ ਹੋਰ, were sentenced to death by a common judgment. Common judgment ਰਾਹੀਂ ਉਹਨਾਂ ਨੂੰ ਫਾਂਸੀ ਹੋ ਗਈ। We have seen the facts, ਮਾਨਯੋਗ ਸੁਪਰੀਮ ਕੋਰਟ ਕਹਿ ਰਹੇ ਅਸੀਂ ਸਾਰੇ ਤੱਥ ਦੇਖ ਲਏ, from which it is clear that, ਆ ਚੀਜ਼ ਸੁਣੋ, that no distinction at all can be made between the part played by Kashmira Singh on one hand and the petitioner on the other hand. ਕਹਿੰਦੇ ਜੀ ਕਸ਼ਮੀਰਾ ਸਿੰਘ ਅਤੇ ਪਟੀਸ਼ਨਰ ਹਰਬੰਸ ਸਿੰਘ ਦੇ ਰੋਲ ਵਿੱਚ ਜਾਂ ਗੱਲਬਾਤ ਵਿੱਚ ਕੋਈ ਵੀ ਫਰਕ ਨਹੀਂ, ਜਿਸ ਕਰਕੇ ਸੈਸ਼ਨ ਕੋਰਟ ਪੀਲੀਭੀਤ ਨੇ ਕਾਮਨ ਜੱਜਮੈਂਟ ਰਾਹੀਂ ਸਭ ਨੂੰ ਫਾਂਸੀ ਦਿੱਤੀ ਸੀ। ਅੱਗੇ ਸੁਣੋ, ਕਿਉਂਕਿ ਇਸ ਅਦਾਲਤ ਨੇ, ਇਸ ਅਦਾਲਤ ਦਾ ਮਾਨਯੋਗ ਸੁਪਰੀਮ ਕੋਰਟ ਨੇ ਕਸ਼ਮੀਰਾ ਸਿੰਘ ਦੀ ਡੈਥ ਸੈਂਟੈਂਸ ਨੂੰ ਕਮਿਊਟ ਕਰਤਾ। ਆ ਲਾਈਨ ਸੁਣਿਓ, it would be unjust to confirm the death sentence imposed upon the petitioner. ਇਹ ਬੜਾ
ਅਨਜਸਟਿਸ।
ਕਾਨੂੰਨੀ ਨਹੀਂ ਹੋਊਗਾ, ਉਹਦੇ ਨਾਲ ਅਨਿਆਏ ਹੋਊਗਾ ਜੇ ਅਸੀਂ ਉਹਨੂੰ ਉਹਦੀ ਮੌਤ ਦੀ ਸਜ਼ਾ ਬਰਕਰਾਰ ਰੱਖਦੇ ਹਾਂ। That it will involve the court as well as the authority concerned in violation of rudimentary norms governing the administration of justice.
ਮਤਲਬ ਉਹ ਕਹਿੰਦੇ ਆ ਵੀ ਜੇ ਅਸੀਂ ਕਸ਼ਮੀਰਾ ਸਿੰਘ ਨੂੰ ਬੈਨੀਫਿਟ ਦਿੱਤਾ ਹੈ ਤਾਂ ਹਰਬੰਸ ਸਿੰਘ ਨੂੰ ਵੀ ਦੇਣਾ ਬਣਦਾ ਹੈ।
ਦਿੱਤਾ ਹੈ, ਦੇਣਾ ਬਣਦਾ।
ਜੇ ਉਹਨੂੰ ਫਾਹੇ ਲਾਉਣਾ ਤਾਂ ਜ਼ਿਆਦਤੀ ਹੈ।
ਨਹੀਂ, ਐ ਨਹੀਂ, ਥੋੜੀ ਜਿਹੀ ਮੈਂ ਤੁਹਾਨੂੰ ਜ਼ਿਆਦਤੀ ਹੈ ਬਿਲਕੁਲ, ਨਾ ਇਨਸਾਫੀ ਹੈ ਬਿਲਕੁਲ।
ਨਾ ਇਨਸਾਫੀ ਹੈ।
ਉਹਨਾਂ ਦੇ ਵਰਡ, ਉਹਦਾ ਉਹ ਵਰਡ ਦੀ ਐਗਜ਼ੈਕਟ ਤਰਜਮਾ ਮੈਂ ਤੁਹਾਨੂੰ ਦੱਸਦਾ, ਇਸੇ ਕਰਕੇ ਮੈਂ ਇੰਗਲਿਸ਼ 'ਚ ਬੋਲ ਰਿਹਾ, ਇਹਦੇ ਵਿੱਚ ਜੋ ਲਿਖਿਆ ਮੈਂ ਉਹੀ ਪੜ੍ਹ ਰਿਹਾ ਤੇ ਉਹਦਾ ਮੈਂ ਤਰਜਮਾ ਪੰਜਾਬੀ ਤੁਹਾਡੇ ਸਰੋਤਿਆਂ ਲਈ ਕਰ ਰਿਹਾ। ਕਹਿੰਦੇ ਜੀ ਜੇਕਰ ਅਦਾਲਤ ਇਹ ਜਾਂ ਕੋਈ ਹੋਰ ਅਥਾਰਟੀ ਇਹਨੂੰ ਫਾਂਸੀ ਦਿੰਦੀ ਹੈ ਤਾਂ ਕਾਨੂੰਨ ਦੇ ਮੁੱਢਲੇ ਸਿਧਾਂਤਾਂ
ਦੇ ਖਿਲਾਫ ਹੈ।
ਦੇ ਖਿਲਾਫ ਹੋਊਗਾ। ਕਾਨੂੰਨ ਦੀ ਪ੍ਰਕਿਰਿਆ ਹੈ ਜਿਹੜੀ, ਉਹਦੇ ਮੁੱਢਲੇ ਸਿਧਾਂਤ ਕੀ ਹੈ?
ਦੋ ਬੰਦੇ, ਤਿੰਨ ਬੰਦੇ, 10 ਬੰਦੇ ਬਰਾਬਰ ਹੈ ਕੇਸ, ਉਹਨਾਂ ਨੂੰ ਬਰਾਬਰ ਰੱਖਿਆ ਜਾਵੇ। ਕਾਨੂੰਨ ਸਭ ਨੂੰ ਬਰਾਬਰ ਗਿਣਦਾ ਹੈ।
ਤੇ ਵਿਚਾਰਾ ਜੀਤਾ ਸਿੰਘ ਤਾਂ ਗੱਡੀ ਚਾੜਤਾ।
ਉਹ ਜੀਤਾ ਸਿੰਘ ਦੇ ਵਕੀਲ ਦੀ ਗਲਤੀ ਹੋਣੀ ਹੈ ਜੇ ਕੋਈ ਜੀਤਾ ਸਿੰਘ ਦੇ ਮੁਕੱਦਰ ਹੈ। ਰੌਲਾ ਤਾਂ ਡੇਢ ਮਹੀਨੇ ਦਾ ਹੀ ਹੈ, ਜੇ ਉਹ ਵੀ ਲਿਖ ਦਿੰਦਾ ਇੱਕ ਚਿੱਠੀ, ਉਹ ਵੀ ਬਚ ਜਾਂਦਾ। ਓਕੇ, ਇਹ ਹੁਣ ਆਹ ਦੇਖਿਓ, ਮਾਨਯੋਗ ਅਦਾਲਤ supreme court of India ਨੇ ਕੀ ਆਖਿਆ ਸੀ? It is unfortunate, ਇਹ ਬੜੀ ਬਦਕਿਸਮਤ ਦੀ ਗੱਲ ਹੈ, that Jeeta Singh could not get the benefit of commutation of Kashmira Singh sentence.
ਬਦਕਿਸਮਤੀ ਹੈ, ਇਹ ਬਦਕਿਸਮਤੀ ਹੈ, ਲਾਭ ਨਹੀਂ ਲੈ ਸਕਿਆ ਕਸ਼ਮੀਰਾ ਸਿੰਘ ਵਾਲਾ,
ਹਾਂ, ਉਹ ਕਹਿੰਦੇ ਇਹ ਬੜੀ ਬਦਕਿਸਮਤੀ ਹੈ ਵੀ ਜੀਤਾ ਸਿੰਘ ਨੂੰ ਉਹ ਲਾਭ ਨਹੀਂ ਮਿਲਿਆ ਜਿਹੜਾ ਕਸ਼ਮੀਰਾ ਸਿੰਘ ਦੀ ਮੌਤ ਦੀ ਸਜ਼ਾ ਤੋੜਨ ਕਰਕੇ ਉਹਨੂੰ ਮਿਲਣਾ ਚਾਹੀਦਾ ਸੀ। ਅੱਗੇ ਉਹਨਾਂ ਨੇ ਆਖਿਆ, were he to approach this court like the petitioner, ਜੇਕਰ ਉਹ ਪਟੀਸ਼ਨਰ ਹਰਬੰਸ ਸਿੰਘ ਵਾਂਗੂ ਮਾਨਯੋਗ ਅਦਾਲਤ ਅੱਗੇ ਪੇਸ਼ ਹੁੰਦਾ ਤਾਂ
ਤਾਂ ਉਹਦੀ ਜਾਨ ਬਚ ਜਾਂਦੀ,
the sentence imposed upon him would have been commuted into life. ਕਹਿੰਦੇ ਤਾਂ ਉਸ ਤੇ ਜਿਹੜੀ ਡੈਥ ਸੈਂਟੈਂਸ ਇੰਪੋਜ਼ ਹੋਈ ਹੈ, ਉਹਨੂੰ ਅਸੀਂ ਉਮਰ ਕੈਦ 'ਚ ਤਬਦੀਲ ਕਰ ਦਿੰਦੇ। ਕਿਉਂ? Why? Because no distinction could have been made between his case, Jeeta Singh ਦੇ case, and that of Kashmira Singh, whose sentence was commuted prior to execution of Jeeta Singh. Jeeta Singh ਦੀ ਮੌਤ ਤੋਂ ਪਹਿਲਾਂ ਕਸ਼ਮੀਰਾ ਸਿੰਘ ਦੀ ਡੈਥ ਸੈਂਟੈਂਸ ਕਮਿਊਟ ਹੋ ਗਈ ਸੀ, ਭਾਵ ਕਿ ਤੋੜਤੀ ਸੀ ਉਹਦੀ ਫਾਂਸੀ, ਫੇਰ ਵੀ ਵਿਚਾਰੇ ਜੀਤਾ ਸਿੰਘ ਨੂੰ ਫਾਇਦਾ ਨਹੀਂ ਮਿਲਿਆ, ਇਹ ਮਾਨਯੋਗ ਅਦਾਲਤ ਕਹਿ ਰਹੀ ਹੈ।
ਤੋੜਤੀ ਸੀ।
ਹੁਣ ਅੱਗੇ ਮਾਨਯੋਗ ਅਦਾਲਤ ਨੇ ਕੀ ਆਬਜ਼ਰਵੇਸ਼ਨ ਦਿੱਤੀ ਹੈ, ਕੀ ਆਰਡਰ ਦਿੱਤਾ ਹੈ? The fate of Jeeta Singh, Jeeta Singh ਦੀ ਕਿਸਮਤ, has a posthumous moral to tell. ਮਰਨੋਂ ਉਪਰੰਤ ਇੱਕ ਸਬਕ ਦਿੰਦਾ ਹੈ, ਮੋਰਲ ਸਬਕ।
ਸਬਕ।
The fate of Jeeta Singh has a posthumous moral to tell. Jeeta Singh ਦੀ ਮੌਤ ਨੇ ਸਾਨੂੰ ਮਰਨੋਂ ਉਪਰੰਤ ਇੱਕ ਸਬਕ ਦਿੱਤਾ ਹੈ। ਕੀ ਹੁਣ? He cannot profit by the direction which we propose to give. ਜੋ ਅਸੀਂ ਹੁਕਮ ਕਰ ਰਹੇ ਹਾਂ, ਮਾਨਯੋਗ ਸੁਪਰੀਮ ਕੋਰਟ ਜੋ ਹੁਕਮ ਕਰ ਰਹੀ ਹੈ, ਉਸ ਦਾ ਫਾਇਦਾ ਉਹਨੂੰ ਨਹੀਂ ਮਿਲ ਰਿਹਾ। ਕਿਉਂ? ਕਿਉਂਕਿ he is now beyond the process of human tribunals. ਕਹਿੰਦੇ ਜੋ ਅਸੀਂ ਅੱਜ ਆਰਡਰ ਪਾਸ ਕਰ ਰਹੇ ਹਾਂ, ਬਦਕਿਸਮਤੀ ਨਾਲ ਉਸ ਦਾ ਫਾਇਦਾ ਜੀਤਾ ਸਿੰਘ ਨੂੰ ਨਹੀਂ ਮਿਲ ਸਕਦਾ, ਨਹੀਂ ਮਿਲ ਰਿਹਾ।
ਹੁਣ ਤਾਂ ਮਨੁੱਖੀ ਅਦਾਲਤਾਂ ਤੋਂ ਉੱਪਰ ਜਾ ਚੁੱਕਿਆ ਹੈ।
ਕਿਉਂ? ਕਿਉਂਕਿ ਉਹ ਮਨੁੱਖੀ ਅਦਾਲਤਾਂ ਤੋਂ ਉੱਤੇ ਰੱਬ ਦੀ ਅਦਾਲਤ 'ਚ ਜਾ ਚੁੱਕਾ। ਸਮਝ ਗਏ ਜੀ? ਹੁਣ ਬਟ ਹੁਣ ਇਹ ਆ ਗਿਆ ਸੁਪਰੀਮ ਕੋਰਟ ਹੁਣ ਆਰਡਰ ਕਰੂਗੇ, ਕੀ ਕਰਨਗੇ ਆ ਦੇਖਿਓ। ਬਟ we direct, ਪਰੰਤੂ ਕਿਉਂਕਿ ਉਹਨੂੰ ਤਾਂ ਅਸੀਂ ਫਾਇਦਾ ਨਹੀਂ ਦੇ ਸਕਦੇ, ਹੁਣ ਅਸੀਂ ਅਗਲੇ ਹੁਕਮ ਜਾਰੀ ਕਰ ਰਹੇ ਹਾਂ ਅਦਾਲਤ। ਬਟ we direct, order ਕਰਤਾ, that prior to actual execution of any death sentence,
ਕੋਈ ਵੀ ਮੌਤ ਦੀ ਸਜ਼ਾ ਹੈ।
ਮਾਨਯੋਗ ਸੁਪਰੀਮ ਕੋਰਟ ਦੇ ਹੁਕਮ ਕੀ ਹੈ? But we direct that prior to actual execution of any death sentence, ਭਵਿੱਖ ਵਿੱਚ ਕਿਸੇ ਵੀ ਮੌਤ ਦੀ ਸਜ਼ਾ ਕਰਨ ਤੋਂ ਪਹਿਲਾਂ, the superintendent jail, jail superintendent should ascertain personally, superintendent jail personally ascertain ਕਰੂਗਾ। ਅਸਰਟਨ ਹੁੰਦਾ ਯਕੀਨੀ ਬਣਾਊਗਾ। ਹੁਣ ਇਹ ਬੜਾ ਇੰਪੋਰਟੈਂਟ ਹੈ, ਮੈਂ ਫੇਰ ਪੜ੍ਹ ਦਿੰਦਾ। But we direct that prior to actual execution of any death sentence, ਕੋਈ ਵੀ ਫਾਂਸੀ ਦੀ ਸਜ਼ਾ ਲਾਉਣ ਤੋਂ ਪਹਿਲਾਂ ਭਵਿੱਖ ਵਿੱਚ, the superintendent jail, jail superintendent should ascertain personally, ਨਿੱਜੀ ਤੌਰ ਤੇ ਯਕੀਨੀ ਬਣਾਊਗਾ, ਨਿੱਜੀ ਤੌਰ ਤੇ ਯਕੀਨੀ ਬਣਾਊਗਾ। ਇਹਦਾ ਮਤਲਬ ਸੁਪਰਡੈਂਟ ਜੇਲ੍ਹ ਕੱਲ੍ਹ ਨੂੰ ਇਹ ਨਹੀਂ ਕਹਿ ਸਕਦਾ ਜੀ ਮੈਂ ਤਾਂ ਮੇਰੇ ਡਿਪਟੀ ਨੂੰ ਆਖਿਆ ਸੀ, ਉਹ ਤੋਂ ਗਲਤੀ ਹੋ ਗਈ।
ਉਹ ਕਹਿੰਦੇ ਸੁਪਰੀਮ ਕੋਰਟ ਦਾ ਆਰਡਰ ਹੈ, ਤੁਸੀਂ ਮੰਨਣ ਦੇ ਪਾਬੰਦ ਹੋ।
ਸੁਪਰੀਮ ਕੋਰਟ ਦਾ ਆਰਡਰ ਹੈ, ਪਾਬੰਦ। ਕਹਿੰਦੇ ਜੀ that ascertain whether the death sentence, ਆ ਸੁਣਿਓ, whether the death sentence imposed upon any of the co-accused of the prisoner who is due to be hanged, ਜਿਸ ਕੈਦੀ ਨੂੰ ਫਾਂਸੀ ਲਾਈ ਜਾਣੀ ਹੈ, ਜੇਲ੍ਹ ਸੁਪਰਡੈਂਟ ਨੇ ਹੁਣ ਲਾਉਣੀ ਹੈ ਫਾਂਸੀ, ਕੋਈ ਵੀ ਭਵਿੱਖ ਵਿੱਚ ਮੌਤ ਫਾਂਸੀ ਦੇਣ ਤੋਂ ਪਹਿਲਾਂ ਸੁਪਰਡੈਂਟ ਜੇਲ੍ਹ ਨਿੱਜੀ ਤੌਰ ਤੇ ਇਹ ਯਕੀਨੀ ਬਣਾਊਗਾ ਕਿ ਜਿਸ ਕੈਦੀ ਨੂੰ ਮੈਂ ਫਾਂਸੀ ਦੇਣ ਜਾ ਰਿਹਾ, ਇਸ ਕੈਦੀ ਦੇ ਕੇਸ ਵਿੱਚ ਕਿਸੇ ਵੀ ਹੋਰ ਕੋ ਅਕਿਊਜ਼ਡ ਨੂੰ, ਇਹਦੇ ਸਹਿ ਦੋਸ਼ੀ ਨੂੰ ਮੌਤ ਦੀ ਸਜ਼ਾ ਤੋੜ ਕੇ ਉਮਰ ਕੈਦ ਨਹੀਂ ਕੀਤੀ ਗਈ। ਇਹ ਯਕੀਨ ਕੀਤਾ।
ਰਾਜੋਆਣਾ ਦੇ ਕੇਸ 'ਚ ਇਹਦਾ ਮਤਲਬ ਹਵਾਰਾ ਦਿੱਤੀ ਗਈ ਸੀ।
ਹਾਂ, ਇੱਕ minute. If it has been commuted, ਜੇਕਰ ਇਹ ਕੀਤੀ ਗਈ ਹੈ ਤਾਂ jail superintendent should apprise the superior authorities of the matter, who in turn shall take prompt step in bringing the matter to the notice of the court concerned. ਜਿਹੜੀ ਵੀ ਅਦਾਲਤ ਹੈ ਉਸ ਦੇ ਧਿਆਨ ਵਿੱਚ ਲਿਆਇਆ ਜਾਊਗਾ।
ਉਹਦੇ ਧਿਆਨ 'ਚ ਲਿਆਊਗਾ।
ਮੈਂ ਕੀ ਕੀਤਾ ਸੀ? ਮੈਂ ਮਾਨਯੋਗ ਅਦਾਲਤ ਦੇ ਧਿਆਨ ਵਿੱਚ ਲਿਆਂਦਾ ਸੀ ਐਸ ਕਾਨੂੰਨ।
ਇਹਦਾ ਮਤਲਬ ਇਹ ਸੁਪਰੀਮ ਕੋਰਟ ਦੇ ਆਰਡਰ ਦੀ ਤੁਸੀਂ ਪਾਲਣਾ ਕੀਤੀ, ਉਹਨੂੰ ਰਾਜੋਆਣਾ ਦੀ ਫਾਂਸੀ ਰੋਕੀ।
ਹਾਂ, ਮੈਂ ਉਹ ਹਾਂ, ਇਹ ਕੀ ਹੈ, ਇਹ ਜਿਹੜਾ ਆਪਣਾ ਸੰਵਿਧਾਨ ਹੈ ਉਸ ਦਾ ਆਰਟੀਕਲ 141 of the Constitution of India, ਉਹ ਕਹਿੰਦਾ ਹੈ, ਕਹਿ ਰਿਹਾ, all the civil and judicial authorities in India shall act in the aid of the Supreme Court. ਭਾਵ ਕਿ ਸਾਰੀਆਂ ਸਿਵਲ ਅਥਾਰਟੀਜ਼, ਜਿਵੇਂ ਉਸ ਵਕਤ ਮੈਂ ਸੀ ਜਾਂ ਕੋਈ ਵੀ ਸਿਵਲ ਅਥਾਰਟੀ ਭਵਿੱਖ 'ਚ ਜਾਂ ਪਿੱਛੇ ਪਾਸਟ 'ਚ ਤੇ ਜੁਡੀਸ਼ੀਅਲ ਅਥਾਰਟੀ ਮਾਨਯੋਗ ਸੁਪਰੀਮ ਕੋਰਟ ਦੇ ਏਡ ਵਿੱਚ ਕੰਮ ਕਰਨਗੀਆਂ ਇਨ ਐਡਮਿਨਿਸਟ੍ਰੇਸ਼ਨ ਆਫ ਜਸਟਿਸ। ਤਾਂ ਮੈਂ ਜੋ ਵੀ ਇਹ ਧਿਆਨ ਚ ਲਿਆਂਦਾ, ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਅਨੁਸਾਰ ਲਿਆਂਦਾ, ਜਿਹੜੀ ਚੀਜ਼ ਮੈਂ ਤੁਹਾਨੂੰ ਪੜ੍ਹ ਕੇ ਦੱਸਤੀ, ਸਾਰਾ ਇਹ ਜੱਜਮੈਂਟ ਬਾਰੇ ਦੱਸਤਾ।
ਤੇ ਹਰਬੰਸ ਸਿੰਘ ਤੇ ਕਸ਼ਮੀਰ ਸਿੰਘ ਦੋਨੇ ਬਚ ਜਾਂਦੇ ਆ।
ਹਾਂਜੀ, ਇਹ ਫੇਰ ਇਹ ਆਰਡਰ ਕਰਦੇ, ਆਰਡਰ ਅਕੋਰਡਿੰਗਲੀ, ਇਸ ਮੁਤਾਬਕ ਆਰਡਰ ਕੀਤਾ ਜਾਂਦਾ ਹੈ, the execution of death sentence is stayed until the decision of the president, to whom the copy of the court judgment shall be forwarded forthwith. ਅੱਛਾ, ਸੰਵਿਧਾਨ ਅਨੁਸਾਰ ਸੁਪਰੀਮ ਕੋਰਟ ਤੇ ਪ੍ਰੈਜ਼ੀਡੈਂਟ ਦੀਆਂ ਪਾਵਰਾਂ ਅੰਡਰ ਆਰਟੀਕਲ 72 ਪ੍ਰੈਜ਼ੀਡੈਂਟ ਦੀਆਂ ਜ਼ਿਆਦਾ ਹੈ। President is the most powerful person. ਸਭ ਤੋਂ ਵੱਧ ਸ਼ਕਤੀਆਂ ਸੰਵਿਧਾਨ 'ਚ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਹੈ। ਤਾਂ ਪ੍ਰੈਜ਼ੀਡੈਂਟ ਆਫ ਇੰਡੀਆ, ਉਹ ਕਹਿੰਦੇ ਜੀ ਕਰ ਅਸੀਂ ਵੀ ਸਕਦੇ ਸੀ, ਇਸੇ ਜੱਜਮੈਂਟ 'ਚ ਲਿਖਿਆ ਹੈ, ਅਸੀਂ ਵੀ ਇਹ ਸਟੇ ਕਰ ਸਕਦੇ ਹਾਂ, ਅਸੀਂ ਕਮਿਊਟ ਕਰ ਸਕਦੇ ਹਾਂ, ਪਰ ਅਸੀਂ ਨਹੀਂ ਕਰਾਂਗੇ। ਕਿਉਂ? ਕਿਉਂਕਿ ਮਾਨਯੋਗ ਰਾਸ਼ਟਰਪਤੀ ਜੀ ਨੇ ਇਸ ਹਰਬੰਸ ਸਿੰਘ ਦੀ ਮਰਸੀ ਪਟੀਸ਼ਨ ਰੱਦ ਕੀਤੀ ਹੋਈ ਹੈ। ਇਸ ਲਈ in the fitness of the things ਅੱਛੀ ਪ੍ਰੋਸੀਜਰ ਇਹ ਹੋਊਗਾ ਵੀ ਜੇਕਰ ਅਸੀਂ ਮਾਨਯੋਗ ਰਾਸ਼ਟਰਪਤੀ ਜੀ ਨੂੰ ਰਿਕੁਐਸਟ ਭੇਜੀਏ, ਰਿਕਮੈਂਡੇਸ਼ਨ ਭੇਜੀਏ ਵੀ ਤੁਸੀਂ ਇਸ ਤੇ ਮੁੜ ਵਿਚਾਰ ਕਰੋ। ਮੁੜ ਵਿਚਾਰ ਹੋਇਆ ਸੀ ਤੇ ਹਰਬੰਸ ਸਿੰਘ ਦੀ ਕਮਿਊਟ ਹੋਈ ਸੀ। ਹਰਬੰਸ ਸਿੰਘ ਆਪਦੀ ਸਜ਼ਾ ਕੱਟਣ ਤੋਂ ਬਾਅਦ ਹੁਣ ਗੁਰਦਾਸਪੁਰ ਰਹਿ ਰਹੇ ਆ। ਜਦੋਂ 2012 ਚ ਤਾਂ ਮੇਰੀ ਹਰਬੰਸ ਸਿੰਘ ਨਾਲ ਗੱਲ ਵੀ ਹੋਈ ਤਾਂ ਹਰਬੰਸ ਸਿੰਘ ਮਿਲੇ ਜੁਲੇ ਉਹਨੇ ਭਾਵ ਦਿੱਤੇ ਸੀ, ਬੜਾ ਖੁਸ਼ ਵੀ ਸੀ ਤੇ ਜੀਤਾ ਸਿੰਘ ਨੂੰ ਯਾਦ ਕਰ ਕਰਕੇ ਰੋ ਵੀ ਰਿਹਾ ਸੀ। ਕਹਿੰਦਾ ਜੀ ਬਸ ਉਹ ਗਲਤੀ ਇਹ ਹੋ ਗਈ ਵੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਐਂ ਹੋ ਜਾਊਗਾ। ਪਰ ਮਾਨਯੋਗ ਅਦਾਲਤ ਨੇ ਇਸੇ ਫੈਸਲੇ ਵਿੱਚ ਲਿਖਿਆ ਹੈ ਵੀ ਕਿਸੇ ਵੀ ਸਟੇਜ ਤੇ ਮਾਨਯੋਗ ਅਦਾਲਤ ਦੇ ਧਿਆਨ ਵਿੱਚ ਕਿਸੇ ਨੇ ਨਹੀਂ ਲਿਆਂਦਾ ਵੀ ਕਸ਼ਮੀਰਾ ਸਿੰਘ ਦੀ ਕਮਿਊਟ ਹੋ ਗਈ। ਜੇਕਰ ਲਿਆਂਦਾ ਹੁੰਦਾ ਤਾਂ ਹਰਬੰਸ ਨੂੰ ਤੇ ਜੀਤਾ ਨੂੰ ਦੋਵਾਂ ਨੂੰ ਫਾਇਦਾ ਮਿਲਦਾ।